ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰੱਖੜੀ ਦਾ ਤਿਉਹਾਰ ਭੈਣ ਭਾਈ ਦਾ ਇੱਕ ਪਵਿੱਤਰ ਤਿਉਹਾਰ ਆ। ਇਸ ਤਿਉਹਾਰ ਦੀ ਹਰ ਸਾਲ ਭੈਣਾਂ ਤੇ ਭਰਾਵਾਂ ਨੂੰ ਬੇਸਬਰੀ ਨਾਲ ਉਡੀਕ ਰਹਿੰਦੀ ਆ। ਤੁਹਾਡੇ 'ਚ ਸਾਰੇ ਜਣੇ ਇਸ ਤਿਉਹਾਰ ਬਾਰੇ ਜਾਣਦੇ ਹੋਣੇ ਆ, ਪਰ ਕਿਆ ਤੁਹਾਨੂੰ ਪਤਾ ਵੀ ਰੱਖੜੀ ਦੇ ਨਾਲ ਵੀ ਕਈ ਸਾਰੇ ਪੁਰਾਣੇ ਇਤਿਹਾਸ ਜੁੜੇ ਹੋਏ ਆ? ਸੋ ਇਸ ਵੀਡੀਓ 'ਚ ਮੈਂ ਤੁਹਾਨੂੰ ਰੱਖੜੀ ਦੇ ਇਤਿਹਾਸ ਬਾਰੇ ਦੱਸਣ ਲੱਗਿਆ ਤੇ ਨਾਲੇ ਇਹ ਤਿਉਹਾਰ ਪੁਰਾਣੇ ਸਮੇਂ ਤੇ ਲੈ ਕੇ ਹੁਣ ਤੱਕ ਕਿੱਕਣਾ ਕਿੱਕਣਾ ਚੇਂਜ ਹੁੰਦਾ ਆਇਆ, ਇਹ ਸਭ ਹੀ ਦੱਸੂਗਾ। ਵੀਡੀਓ ਸ਼ੁਰੂ ਕਰਨੇ ਤੇ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ ਆਪਣੇ ਪੂਰੇ ਪਰਿਵਾਰ ਨਾਲ ਬੈਠ ਕੇ ਜ਼ਰੂਰ ਦੇਖਿਓ, ਤਾਂ ਕਿ ਆਪਸੀ ਪਿਆਰ ਤੇ ਸਾਂਝ ਬਣੀ ਰਹੇ, ਤੇ ਨਾਲੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ, ਤੇ ਇੱਕਣਾ ਦੀਆਂ ਹੋਰ ਵੀ ਵੀਡੀਓਜ਼ ਦੇਖਣੇ ਵਾਸਤੇ ਮੇਰੇ ਇਸ ਚੈਨਲ ਕਰੋਨੀਕਲਸ ਬਾय ਸੁਮੀਤ ਨੂੰ ਸਬਸਕ੍ਰਾਈਬ ਵੀ ਕਰ ਦਿਓ। ਹੁਣ ਸ਼ੁਰੂ ਕਰਦੇ ਆਪਾਂ ਅੱਜ ਦੀ ਇਹ ਵੀਡੀਓ। ਇਸ ਵੀਡੀਓ 'ਚ ਰੱਖੜੀ ਦੇ ਪਵਿੱਤਰ ਤਿਉਹਾਰ ਦੀ ਗੱਲ ਕਰਨ ਲੱਗਿਆ ਤਾਂ ਮੈਂ ਤੁਹਾਨੂੰ ਆਪਣੀ ਦਾਦੀ ਬਾਰੇ ਕੁਝ ਦੱਸਣਾ ਚਾਹੁੰਦਾ, ਤੇ ਭੈਣ ਭਰਾ ਦੇ ਪਿਆਰ ਦੀ ਇਹ ਪੂਰੀ ਵੀਡੀਓ ਮੈਂ ਆਪਣੀ ਦਾਦੀ ਨੂੰ ਸਮਰਪਿਤ ਕਰਨੀ ਚਾਹੁੰਦਾ। ਭਰਾਵਾਂ ਨੂੰ ਪੁੱਤਾਂ ਵਾਂਗੂ ਰੱਖਣੇ ਵਾਲੀਆਂ ਭੈਣਾਂ ਦਾ ਪਿਆਰ ਦੇਖ ਕੇ ਮੈਨੂੰ ਮੇਰੀ ਦਾਦੀ ਦੀ ਯਾਦ ਆ ਜਾਂਦੀ ਆ, ਜਿਹੜੀ ਆਪਣੇ ਭੈਣ ਭਰਾਵਾਂ 'ਚ ਤੇ ਸਭ ਤੋਂ ਬੜੀ ਤੀ। ਮੇਰੀ ਦਾਦੀ ਦੇ ਦੋ ਭਰਾ ਤੇ ਚਾਰ ਭੈਣਾਂ ਹੈ, ਮਤਲਬ ਕਿ ਸੱਤ ਭੈਣ ਭਾਈ ਆ ਮੇਰੀ ਦਾਦੀ ਹੁਣੀ। ਮੇਰੀ ਬੀਬੀ ਜਦ ਤੁਰਦੀ ਫਿਰਦੀ ਹੁੰਦੀ ਤੀ ਤਾਂ ਆਪ ਜਾ ਕੇ ਆਪਣੇ ਭਰਾਵਾਂ ਤੇ ਭਤੀਜਿਆਂ ਦੇ ਰੱਖੜੀ ਬੰਨ੍ਹ ਕੇ ਆਉਂਦੀ ਹੁੰਦੀ ਤੀ, ਪਰ ਕੁਝ ਸਾਲਾਂ ਦੇ ਤੁਰਨੇ ਫਿਰਨੇ ਵਾਲੀ ਹਾਲਤ 'ਚ ਨਾ ਹੋਣੇ ਕਰਕੇ ਮੇਰੀ ਬੀਬੀ ਰੱਖੜੀਆਂ ਡਾਕ ਰਾਹੀਂ ਭੇਜਦੀ ਹੁੰਦੀ ਤੀ। ਮੇਰੀ ਬੀਬੀ ਦੋਹੇ ਭਰਾਵਾਂ ਵਾਸਤੇ ਲਿਫਾਫੇ 'ਚ ਰੱਖੜੀਆਂ ਪਵਾ ਕੇ ਮੇਰੇ 'ਤੇ ਚਿੱਠੀ ਵੀ ਲਿਖਾਉਂਦੀ ਹੁੰਦੀ ਤੀ। ਉਸ ਚਿੱਠੀ 'ਚ ਮੇਰੀ ਬੀਬੀ ਦਾ ਮੋਹ ਪਿਆਰ ਲੁਕਿਆ ਹੁੰਦਾ ਤਾ। ਮੈਂ ਚਿੱਠੀ ਲਿਖਣੇ ਤੇ ਬਾਅਦ ਮੇਰੀ ਬੀਬੀ ਨੂੰ ਪੜ੍ਹ ਕੇ ਸੁਣਾਉਂਦਾ ਹੁੰਦਾ ਤਾ ਅਤੇ ਪੁੱਛਦਾ ਹੁੰਦਾ ਤਾ, ਬੀਬੀ ਦੱਸ ਮੈਂ ਠੀਕ ਲਿਖਿਆ ਕਿ ਨਹੀਂ, ਕੋਈ ਗਲਤੀ ਤਾਂ ਨਹੀਂ ਇਸ ਵਿੱਚ, ਜਾਂ ਕੁਛ ਹੋਰ ਲਿਖਣਾ ਤਾਂ ਮੈਨੂੰ ਦੱਸ ਦੇ। ਸੱਚੀ ਮੈਨੂੰ ਮੇਰੀ ਬੀਬੀ ਕੰਨੀ 'ਤੇ ਚਿੱਠੀ ਲਿਖਣਾ ਬਹੁਤ ਚੰਗਾ ਲੱਗਦਾ ਹੁੰਦਾ ਤਾ। ਮੇਰੀ ਬੀਬੀ ਆਪਣੇ ਤੇ ਛੋਟੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਧੀਆਂ ਪੁੱਤਾਂ ਵਾਂਗੂ ਪਿਆਰ ਕਰਦੀ ਹੁੰਦੀ ਤੀ, ਅਤੇ ਮੇਰੀ ਬੀਬੀ ਦੇ ਭੈਣ ਭਰਾ ਵੀ ਉਹਨੂੰ ਆਪਣੀ ਮਾਂ ਦੀ ਤਰ੍ਹਾਂ ਹੀ ਸਮਝਦੇ ਹੁੰਦੇ ਤੇ। ਇਹ ਹੁੰਦੀ ਇੱਕ ਅਸਲੀ ਭੈਣ ਭਰਾ ਦੇ ਪਿਆਰ ਦੀ ਮਿਸਾਲ। ਪਿਛਲੇ ਸਾਲ ਮੇਰੀ ਬੀਬੀ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਗਿਣ ਰਹੀ ਤੀ ਅਤੇ ਚਿੱਠੀ ਲਿਖਾਉਣੇ ਦੀ ਹਾਲਤ 'ਚ ਨਹੀਂ ਤੀ, ਪਰ ਫਿਰ ਵੀ ਅਸੀਂ ਆਪਣੀ ਬੀਬੀ ਕੰਨੀ 'ਤੇ ਹੱਥ ਲਵਾ ਕੇ ਰੱਖੜੀਆਂ ਡਾਕ ਰਾਹੀਂ ਭੇਜੀਆਂ ਤੀਆਂ ਅਤੇ ਉਹਦੇ ਕੰਨੀ 'ਤੇ ਚਿੱਠੀ ਵੀ ਲਿਖੀ ਤੀ, ਕਿਉਂਕਿ ਮਨ 'ਚ ਡਰ ਤਾ ਵੀ ਪਤਾ ਨਹੀਂ ਮੇਰੀ ਬੀਬੀ ਨੇ ਫੇਰ ਦੁਬਾਰਾ ਆਪਣੇ ਹੱਥਾਂ ਨਾਲ ਕਦੇ ਆਪਣੇ ਭਰਾਵਾਂ ਨੂੰ ਰੱਖੜੀਆਂ ਭੇਜਣੀਆਂ ਕਿ ਨਹੀਂ। ਇਸ ਸਾਲ ਵੀਹ ਸੌ ਪੱਚੀ 'ਚ ਰੱਖੜੀਆਂ ਦੇ ਤਿਉਹਾਰ ਪਰ ਮੇਰੀ ਬੀਬੀ ਬੇਸ਼ੱਕ ਇਸ ਦੁਨੀਆ 'ਚ ਨਹੀਂ ਹੈਗੀ, ਪਰ ਉਹਦਾ ਆਪਣੇ ਭੈਣ ਭਰਾ ਨਾਲ ਇੰਨਾ ਜ਼ਿਆਦਾ ਪਿਆਰ ਸਾਡੇ ਵਾਸਤੇ ਹਮੇਸ਼ਾ ਜ਼ਿੰਦਗੀ 'ਚ ਇੱਕ ਮਿਸਾਲ ਬਣਿਆ ਰਹੂਗਾ। ਸੋ ਇਹ ਵੀਡੀਓ ਮੈਂ ਆਪਣੀ ਦਾਦੀ ਜਾਣੀ ਕਿ ਮੇਰੀ ਬੀਬੀ ਵਾਸਤੇ ਖਾਸ ਕਰਕੇ ਬਣਾਈ ਆ, ਉਹਦੇ ਆਪਣੇ ਭੈਣ ਭਰਾਵਾਂ ਵਾਸਤੇ ਪਿਆਰ ਖਾਤਰ। ਹੁਣ ਵੀਡੀਓ ਨੂੰ ਅੱਗੇ ਵਧਾਉਂਦੇ, ਰੱਖੜੀ, rakshabandhan ਜਾਂ rakhi ਦਾ ਮਤਲਬ ਆ ਵੀਰ ਭੈਣਾਂ ਦੀ ਰੱਖਿਆ ਕਰਨਾ, ਜਾਂ ਕਹਿ ਲਓ ਵੀ ਰੱਖੜੀ ਬਣਾ ਕੇ ਵੀਰ ਭੈਣਾਂ ਦੀ ਕਿਸੇ ਔਕੜ ਸਮੇਂ ਰੱਖਿਆ ਕਰਨ ਜਾਂ ਕੰਮ ਆਉਣ ਵਾਸਤੇ ਵਚਨਬੱਧ ਹੋ ਜਾਂਦੇ ਆ। ਰੱਖੜੀ ਦਾ ਇਹ ਤਿਉਹਾਰ ਸਾਉਣ ਮਹੀਨੇ ਦੇ ਅਖੀਰਲੇ ਦਿਨਾਂ 'ਚ ਮਨਾਉਂਦੇ ਆ, ਜਿਹੜਾ ਆਮ ਤੌਰ ਪਰ ਅਗਸਤ 'ਚ ਆਉਂਦਾ ਹੈ। ਇਸ ਦਿਨ ਹਰ ਉਮਰ ਦੀਆਂ ਭੈਣਾਂ ਆਪਣੇ ਭਰਾਵਾਂ ਦੇ ਗੁੱਟਾਂ ਪਰ ਰੱਖੜੀ ਨਾਂ ਦਾ ਇੱਕ ਤਵੀਤ ਜਾਂ ਤਾਜੀ ਬੰਨ੍ਹਦੀਆਂ। ਇਹ ਵੀ ਧਾਰਨਾ ਹੈ ਵੀ ਭੈਣਾਂ ਇਸ ਮੌਕੇ ਭਰਾਵਾਂ ਦੀ ਸੁੱਖ ਮੰਗਦੀਆਂ, ਉਹਨਾਂ ਦੀ ਲੰਮੀ ਉਮਰ ਦੀ ਕਾਮਨਾ ਕਰਦੀਆਂ ਅਤੇ ਭਰਾਵਾਂ ਦੀ ਉਮਰ ਦੁੱਗਣੀ ਹੋ ਜਾਂਦੀ ਆ। ਵਿਆਹੀਆਂ ਭੈਣਾਂ 'ਤੇ ਕਿਸੇ ਕਾਰਨ ਕਰਕੇ ਦੂਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਭੈਣ ਭਰਾਵਾਂ ਦਾ ਇੱਕ ਦੂਏ ਨੂੰ ਮਿਲਣੇ ਦਾ ਸਬੱਬ ਬਣ ਜਾਂਦਾ ਇਹ ਤਿਉਹਾਰ। ਇਹ ਤਿਉਹਾਰ ਸਾਉਣ ਮਹੀਨੇ ਦੀ ਪੂਰਨਮਾਸ਼ੀ ਨੂੰ ਮਨਾਉਂਦੇ ਆ। ਕਈ ਇਲਾਕਿਆਂ 'ਚ ਰੱਖੜੀ ਨੂੰ rakhi ਕਹਿੰਦੇ ਆ। ਰੱਖੜੀ ਦਾ ਮੋਟੇ ਤੌਰ ਪਰ ਅਰਥ ਆ rakhi ਕਰਨਾ। ਤਾਂ ਹੀ ਇਸ ਤਿਉਹਾਰ ਪਰ ਭੈਣਾਂ ਆਪਣੀ rakhi ਵਾਸਤੇ ਆਪਣੇ ਵੀਰਾਂ ਦੇ ਰੱਖੜੀ ਬੰਨ੍ਹਦੀਆਂ, ਆਪਣੇ ਵੀਰਾਂ ਦੀ ਲੰਮੀ ਉਮਰ ਦੀਆਂ ਸੁੱਖਾਂ ਸੁੱਖਦੀਆਂ। ਇਹ ਇੱਕ ਪ੍ਰਸਿੱਧ ਤੇ ਪਰੰਪਰਾਗਤ ਤੌਰ ਪਰ ਹਿੰਦੂ ਸਾਲਾਨਾ ਰੀਤੀ ਆ ਤੇ ਇਹ ਤਿਉਹਾਰ ਹਿੰਦੂ ਸੰਸਕ੍ਰਿਤੀ ਤੇ ਪ੍ਰਭਾਵਿਤ ਹੋ ਕੇ ਦੁਨੀਆ ਤੇ ਖਾਸ ਕਰ ਦੱਖਣੀ ਏਸ਼ੀਆ ਦੇ ਕਈ ਭਾਗਾਂ ਤੇ ਧਾਰਮਿਕ ਸਮੂਹਾਂ ਕੰਨੀ ਤੇ ਵੀ ਮਨਾਇਆ ਜਾਂਦਾ ਹੈ। ਜੇ ਆਪਾਂ ਰੱਖੜੀ ਦੇ ਇਸ ਤਿਉਹਾਰ ਦੀ ਗੱਲ ਕਰੀਏ ਤਾਂ ਭਾਰਤ ਦੇ ਅਲੱਗ-ਅਲੱਗ ਰਾਜਾਂ 'ਚ ਇਹਦਾ ਅਲੱਗ-ਅਲੱਗ ਇਤਿਹਾਸ ਰਿਹਾ ਹੈ। ਸਭ ਜਗ੍ਹਾ ਇਹ ਤਿਉਹਾਰ ਅਲੱਗ-ਅਲੱਗ ਤਰੀਕਿਆਂ ਨਾਲ ਮਨਾਉਂਦੇ ਆ। ਸਭ ਤੋਂ ਪਹਿਲਾਂ ਪੰਜਾਬ ਦੀ ਗੱਲ ਕਰਦੇ ਆ। ਪੁਰਾਣੇ ਟਾਈਮ 'ਚ ਪੰਜਾਬ 'ਚ ਹਮੇਸ਼ਾ ਉੱਤਰ ਦਿਸ਼ਾ ਕੰਨੀ ਤੇ ਹਮਲਾਵਰ ਆਉਂਦੇ ਹੁੰਦੇ ਤੇ ਲਗਭਗ ਹਰੇਕ ਹਮਲਾਵਰ ਵਾਪਸ ਜਾਂਦੇ ਟਾਈਮ ਧੀਆਂ ਭੈਣਾਂ ਨੂੰ ਫੜ ਕੇ ਲੈ ਜਾਂਦੇ ਤੇ ਅਤੇ ਗੁਲਾਮ ਬਣਾ ਲੈਂਦੇ ਤੇ। ਇਹੋ ਜਿਹੇ ਮਾੜੇ ਟਾਈਮ 'ਚ ਭੈਣਾਂ ਨੇ ਵੀਰਾਂ ਦੇ ਮਾਨ ਨੂੰ ਵੰਗਾਰਨ ਵਾਸਤੇ ਰੱਖੜੀ ਦੀ ਰਸਮ ਬਣਾ ਲਈ। ਭੈਣਾਂ ਹਰ ਸਾਲ ਵੀਰਾਂ ਨੂੰ ਰੱਖੜੀ ਦੇ ਰੂਪ 'ਚ ਧਾਗਾ ਬੰਨ੍ਹ ਕੇ ਉਹਨਾਂ ਨੂੰ ਉਹਨਾਂ ਦੇ ਧਰਮ ਯਾਦ ਕਰਾਉਂਦੀਆਂ ਹੁੰਦੀਆਂ ਜੀ। ਉਸ ਟਾਈਮ 'ਤੇ ਲੈ ਕੇ ਹੁਣ ਤੱਕ ਇਹ ਰਸਮ ਚੱਲਦੀ ਆ ਰਹੀ ਆ। ਇਸੇ ਕਰਕੇ ਰੱਖੜੀ ਨੂੰ ਆਪਣੇ ਭਰਾਵਾਂ ਦੇ ਗੁੱਟ ਪਰ ਬੰਨ੍ਹ ਕੇ ਭੈਣਾਂ ਹਰ ਵਾਰ ਉਹਨਾਂ 'ਤੇ ਬਚਨ ਲੈਂਦੀਆਂ ਵੀ ਤੂੰ ਸਾਡਾ ਭਰਾ ਹੋਣ ਦੇ ਨਾਤੇ ਸਾਡੀ ਰੱਖਿਆ ਕਰਨੀ ਆ ਅਤੇ ਹਮੇਸ਼ਾ ਸਾਡੇ ਨਾਲ ਖੜ੍ਹਨਾ ਹੈ। ਪੰਜਾਬ 'ਚ ਇਸ ਤਿਉਹਾਰ ਵਾਲੇ ਦਿਨ ਬਕਾਲਾ 'ਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਯਾਦ 'ਚ ਰੱਖੜ ਪੁੰਨਿਆ ਦਾ ਮੇਲਾ ਵੀ ਲੱਗਦਾ ਹੈ। ਇਸ ਦਿਨ ਲਾਗੀ ਆਪਣੇ ਜਜਮਾਨਾਂ ਕੋਲ ਤੇ ਲਾਗ ਵੀ ਇਕੱਠੀ ਕਰਦੇ ਆ। ਜੇ ਆਪਾਂ ਗੱਲ ਕਰੀਏ ਪੱਛਮੀ ਬੰਗਾਲ ਅਤੇ ਉੜੀਸਾ ਰਾਜ ਦੀ, ਤਾਂ ਇਹਨਾਂ ਰਾਜਾਂ 'ਚ ਇਸ ਦਿਨ ਨੂੰ ਝੂਲਣ ਪੂਰਨਿਮਾ ਵੀ ਕਹਿੰਦੇ ਆ। ਭਗਵਾਨ ਕ੍ਰਿਸ਼ਨ ਅਤੇ ਰਾਧਾ ਦੀ ਪੂਜਾ ਵੀ ਕਰਦੇ ਆ। ਭੈਣਾਂ ਭਰਾਵਾਂ ਨੂੰ ਰੱਖੜੀ ਬੰਨ੍ਹਦੀਆਂ ਅਤੇ ਅਮਰ ਰਹਿਣੇ ਦੀ ਦੁਆਵਾਂ ਦਿੰਦੀਆਂ। ਹਿੰਦੂ ਗ੍ਰੰਥਾਂ 'ਚ ਰੱਖੜੀ ਦੇ ਤਿਉਹਾਰ ਦੀ ਬਹੁਤ ਪ੍ਰਮੁੱਖਤਾ ਹੈ। ਭਵਿੱਖ ਪੁਰਾਣ 'ਚ ਸ਼੍ਰੀ ਕ੍ਰਿਸ਼ਨ ਨੇ ਯੁਧਿਸ਼ਠਰ ਨੂੰ ਰਾਜ ਪੁਰੋਹਿਤ ਕੰਨੀ ਤੇ ਆਪਣੇ ਸੱਜੇ ਗੁੱਟ ਨਾਲ ਇੱਕ ਰਕਸ਼ਾ, ਮਤਲਬ ਕਿ ਰੱਖਿਆ ਬੰਨ੍ਹਣ ਦੀ ਰਸਮ ਦਾ ਵਰਣਨ ਕਰਿਆ ਹੋਇਆ ਹੈ। ਮਹਾਰਾਸ਼ਟਰ 'ਚ ਕੋਲੀ ਸੰਪਰਦਾ 'ਚ ਰੱਖਿਆ ਬੰਨ੍ਹਣ, ਜਿਹਨੂੰ ਉੱਥੇ ਲੋਕ ਰੱਖੜੀ ਪੂਰਨਿਮਾ ਦਾ ਤਿਉਹਾਰ ਵੀ ਕਹਿੰਦੇ ਆ, ਇਹਨੂੰ ਨਾਰਲੀ ਪੂਰਨਿਮਾ ਦੇ ਨਾਲ ਮਨਾਉਂਦੇ ਆ। ਕੋਲੀਸ ਸਮੁੰਦਰੀ ਕੰਢੇ ਰਾਜ ਦਾ ਮਛੇਰਿਆਂ ਦਾ ਸਮੂਹ ਆ। ਮਛੇਰੇ ਸਾਗਰ ਦੇ ਹਿੰਦੂ ਦੇਵਤੇ ਭਗਵਾਨ ਵਰੁਣ ਅੱਗੇ ਉਹਨਾਂ ਦੀਆਂ ਅਸੀਸਾਂ ਲੈਣੇ ਵਾਸਤੇ ਅਰਦਾਸ ਕਰਦੇ ਆ। ਰੀਤੀ ਰਿਵਾਜਾਂ ਦੇ ਹਿੱਸੇ ਵਜੋਂ ਨਾਰੀਅਲ ਨੂੰ ਭਗਵਾਨ ਵਰੁਣ ਨੂੰ ਭੇਂਟ ਕਰਨ ਵਾਸਤੇ ਸਮੁੰਦਰ 'ਚ ਸੁੱਟ ਦਿੰਦੇ। ਫਿਰ ਕੁੜੀਆਂ ਅਤੇ ਔਰਤਾਂ ਆਪਣੇ ਭਰਾਵਾਂ ਦੇ ਗੁੱਟ ਪਰ ਰੱਖੜੀ ਬੰਨ੍ਹਦੀਆਂ। ਉੱਤਰੀ ਭਾਰਤ ਦੇ ਖੇਤਰਾਂ 'ਚ ਜ਼ਿਆਦਾਤਰ ਜੰਮੂ 'ਚ ਜਨਮ ਅਸ਼ਟਮੀ ਅਤੇ rakshabandhan ਦੇ ਨੇੜਲੇ ਮੌਕਿਆਂ ਪਰ ਪਤੰਗ ਉਡਾਉਣਾ ਆਮ ਆ। ਆਸਮਾਨ ਨੂੰ ਇਹਨਾਂ ਦੋ ਤਰੀਕਾਂ ਦੇ ਆਸ-ਪਾਸ ਅਤੇ ਆਲੇ-ਦੁਆਲੇ ਸਾਰੇ ਆਕਾਰ ਦੀਆਂ ਪਤੰਗਾਂ ਨਾਲ ਦੇਖਣਾ ਇੱਕ ਆਮ ਗੱਲ ਆ। ਸਥਾਨਕ ਲੋਕ ਕਿਲੋਮੀਟਰ ਦੇ ਮਜ਼ਬੂਤ ਪਤੰਗਾਂ ਦੀਆਂ ਤਾਰਾਂ ਖਰੀਦਦੇ ਆ, ਜਿਹਨੂੰ ਆਮ ਤੌਰ ਪਰ ਸਥਾਨਕ ਭਾਸ਼ਾ 'ਚ ਗੱਟੂ ਦਰਵਾਜ਼ਾ ਕਹਿੰਦੇ ਆ। ਹਰਿਆਣਾ 'ਚ rakshabandhan ਮਨਾਉਣ ਤੋਂ ਇਲਾਵਾ ਲੋਕ ਸਲੋਨੋ ਦਾ ਤਿਉਹਾਰ ਮਨਾਉਂਦੇ ਆ। ਸਲੋਨੋ ਪੁਜਾਰੀਆਂ ਕੰਨੀ ਤੇ ਲੋਕਾਂ ਦੇ ਗੁੱਟਾਂ ਪਰ ਬੁਰਾਈਆਂ ਖਿਲਾਫ ਤਵੀਤ ਬੰਨ੍ਹਣ ਦਾ ਤਿਉਹਾਰ ਆ। ਨੇਪਾਲ 'ਚ rakshabandhan ਨੂੰ ਜੈਨੀ ਪੂਰਨਿਮਾ ਜਾਂ ਰਿਸ਼ੀ ਤਰਪਣੀ ਕਹਿੰਦੇ ਆ ਅਤੇ ਇਹਦੇ 'ਚ ਇੱਕ ਪਵਿੱਤਰ ਧਾਗਾ ਸਮਾਰੋਹ ਸ਼ਾਮਲ ਹੁੰਦਾ ਹੈ।
ਇਹ ਨੇਪਾਲ ਦੇ ਹਿੰਦੂਆਂ ਤੇ ਬੋਧੀਆਂ ਦੋਹੇ ਧਰਮਾਂ ਦੇ ਲੋਕ ਮਨਾਉਂਦੇ ਆ। ਹਿੰਦੂ ਪੁਰਸ਼ ਉਹ ਧਾਗਾ ਬਦਲਦੇ ਆ ਜਿਹਨੂੰ ਉਹ ਆਪਣੀ ਛਾਤੀ ਦੇ ਦੁਆਲੇ ਪਾਉਂਦੇ ਆ, ਜਿਹਨੂੰ ਜਨੇਊ ਕਹਿੰਦੇ ਆ। ਤੇ ਨੇਪਾਲ ਦੇ ਕੁਝ ਭਾਗਾਂ 'ਚ ਲੜਕੀਆਂ ਤੇ ਔਰਤਾਂ ਆਪਣੇ ਭਰਾ ਦੇ ਗੁੱਟ ਪਰ ਰੱਖੜੀ ਬੰਨ੍ਹਦੀਆਂ। ਤੇ ਹਾੜ ਜਾਂ ਦੀਵਾਲੀ ਦੇ ਤਿਉਹਾਰ 'ਤੇ ਇੱਕ ਦਿਨ ਦੌਰਾਨ ਨੇਪਾਲ ਦੇ ਦੂਸਰੇ ਹਿੰਦੂਆਂ ਕੰਨੀ ਤੇ ਰੱਖਿਆ ਬੰਧਨ ਵਰਗਾ ਭੈਣ ਭਰਾ ਦਾ ਤਿਉਹਾਰ ਮਨਾਇਆ ਜਾਂਦਾ। ਇਹ ਤਿਉਹਾਰ ਸ਼ੈਵ ਹਿੰਦੂਆਂ ਕੰਨੀ ਤੇ ਮਨਾਇਆ ਜਾਂਦਾ ਤੇ ਨਿਵਾਰ ਸੰਪਰਦਾ 'ਚ ਗੁੰਨੂ ਪੁੰਨੀ ਦੇ ਨਾਮ ਨਾਲ ਪ੍ਰਸਿੱਧ ਆ। ਰੱਖੜੀ ਦੇ ਇਸ ਤਿਉਹਾਰ ਨਾਲ ਇੱਕ ਹੋਰ ਇਤਿਹਾਸਕ ਘਟਨਾ ਜੁੜੀ ਹੋਈ ਆ। ਪੰਦਰਾਂ ਸੌ ਪੈਂਤੀ ਈਸਵੀ 'ਚ ਜਦ ਚਿਤੌੜ ਦੇ ਰਾਜਾ ਦੀ ਵਿਧਵਾ ਮਹਾਰਾਣੀ ਕਰਨਾਵਤੀ ਨੂੰ ਪਤਾ ਲੱਗਿਆ ਵੀ ਉਹ ਗੁਜਰਾਤ ਦੇ ਸੁਲਤਾਨ ਬਹਾਦਰ ਸ਼ਾਹ ਦੇ ਹਮਲੇ ਦਾ ਬਚਾਅ ਨਹੀਂ ਕਰ ਸਕਦੀ, ਤਾਂ ਉਹਨੇ ਮੁਗਲ ਸਮਰਾਟ ਹੁਮਾਯੂੰ ਨੂੰ ਰੱਖੜੀ ਭੇਜੀ। ਸਮਰਾਟ ਕਹਾਣੀ ਦੇ ਇੱਕ ਸੰਸਕਰਨ ਦੇ ਹਿਸਾਬ ਨਾਲ ਚਿਤੌੜ ਦੀ ਰੱਖਿਆ ਵਾਸਤੇ ਹੁਮਾਯੂੰ ਆਪਣੀ ਸੈਨਾਵਾਂ ਨਾਲ ਰਵਾਨਾ ਹੋ ਗਿਆ। ਉਹ ਬਹੁਤ ਦੇਰ ਨਾਲ ਪਹੁੰਚਿਆ ਤੇ ਬਹਾਦਰ ਸ਼ਾਹ ਨੇ ਪਹਿਲਾਂ ਹੀ ਮਹਾਰਾਣੀ ਦੇ ਕਿਲ੍ਹੇ ਪਰ ਕਬਜ਼ਾ ਕਰ ਲਿਆ ਤਾ। ਪਰ ਮੁਗਲ ਦਰਬਾਰ 'ਚ ਇਤਿਹਾਸਕਾਰਾਂ ਕੰਨੀ ਤੇ ਰੱਖੜੀ ਦੇ ਕਿੱਸੇ ਦਾ ਉਲੇਖ ਨਹੀਂ ਕਰਿਆ ਹੋਇਆ, ਜਿਹਦੇ ਕਰਕੇ ਕੁਝ ਇਤਿਹਾਸਕਾਰਾਂ ਨੇ ਇਸ ਸਾਰੀ ਘਟਨਾ ਦੀ ਅਸਲੀਅਤ ਪਰ ਸ਼ੱਕ ਜਤਾਇਆ ਹੈ। ਪਹਿਲੇ ਸਮੇਂ 'ਚ ਰੱਖੜੀ ਦਾ ਤਿਉਹਾਰ ਬਹੁਤ ਸਾਦਾ ਮਨਾਉਂਦੇ ਹੁੰਦੇ ਤੇ ਦੁਕਾਨ ਪਰ ਤੇ ਰੰਗ ਬਿਰੰਗੀ ਲੋਗੜੀ ਖਰੀਦ ਲੈਂਦੇ ਤੇ ਫਿਰ ਉਹਦੀ ਡੋਰ ਵੱਟ ਕੇ ਵੀਰ ਦੇ ਗੁੱਟ ਪਰ ਬੰਨ੍ਹ ਦਿੰਦੇ ਤੇ ਵੀਰ ਆਪਣੀ ਭੈਣ ਨੂੰ ਇੱਕ ਰੁਪਈਆ ਸ਼ਗਨ 'ਚ ਦਿੰਦੇ ਹੁੰਦੇ ਤੇ ਕਈ ਭੈਣਾਂ ਵੱਟੀ ਹੋਈ ਡੋਰੀ 'ਚ ਲੋਗੜੀ ਦਾ ਫੁੱਲ ਬਣਾ ਕੇ ਲਾ ਦਿੰਦੀਆਂ ਤੀਆਂ। ਇਹ ਰੱਖੜੀ ਕਈ ਕਈ ਮਹੀਨੇ ਵੀਰਾਂ ਦੇ ਗੁੱਟ ਪਰ ਬੰਨ੍ਹੀ ਰਹਿੰਦੀ ਤੀ। ਪਹਿਲੇ ਸਮਿਆਂ 'ਚ ਵੀਰਾਂ ਤੇ ਭੈਣਾਂ ਦਾ ਆਪਸ 'ਚ ਪਿਆਰ ਵੀ ਬਹੁਤ ਹੁੰਦਾ ਤਾ। ਰੱਖੜੀ ਬਣਾਉਣੇ ਦਾ ਅਸਲੀ ਮਨੋਰਥ ਤਾਂ ਹੀ ਪੂਰਾ ਹੋ ਸਕਦਾ ਜੇ ਦੋਹੇ ਧਿਰਾਂ ਇੱਕ ਦੂਜੇ ਨੂੰ ਪਿਆਰ ਤੇ ਸਤਿਕਾਰ ਦੇਵੇ। ਅੱਜ ਦੇ ਯੁੱਗ 'ਚ ਕਹਿ ਲਓ ਜਾਂ ਕਲਯੁੱਗ 'ਚ ਕਹਿ ਲਓ, ਭੈਣ ਭਰਾ ਦਾ ਪਾਕ ਪਵਿੱਤਰ ਰਿਸ਼ਤਾ ਵੀ ਤਿੜਕ ਗਿਆ। ਕਿਸੇ ਟਾਈਮ ਵੀਰਾਂ ਦੇ ਸਾਹੀਂ ਜਿਊਣ ਵਾਲੀਆਂ ਭੈਣਾਂ ਅੱਜ ਦੇ ਟਾਈਮ 'ਚ ਜਦ ਉਹਨਾਂ ਦੇ ਧੀਆਂ ਪੁੱਤਾਂ ਦੇ ਕਾਰਜ ਹੋ ਜਾਂਦੇ, ਮਾਮੇ ਛੱਕਾਂ ਪੂਰ ਦਿੰਦੇ ਤੇ ਉਹਨਾਂ ਦੇ ਸੱਸ ਸਹੁਰੇ ਦੇ ਮਰਨੇ ਪਰਨੇ ਵੀ ਬੜੇ ਕਰ ਆਉਣ, ਤਾਂ ਉਹ ਭਰਾਵਾਂ ਨੂੰ ਬੇਲੋੜੀ ਚੀਜ਼ ਵਾਂਗੂ ਸਮਝ ਲੈਂਦੀਆਂ ਤੇ ਉਹ ਭਰਾਵਾਂ ਨਾਲ ਉਮਰਾਂ ਦੀ ਵਰਤੋਂ ਵਾਲੀ ਉੱਚੀ ਸੁੱਚੀ ਤਿਆਗ ਕੇ ਭਰਾਵਾਂ ਨੂੰ ਸਿਰਫ ਵਰਤੋਂ ਦੀ ਚੀਜ਼ ਮੰਨ ਲੈਂਦੀਆਂ। ਉਹ ਇਸ ਬੋਲੀ ਨੂੰ ਭੁਲਾ ਕੇ ਝੂਠ ਸਾਬਤ ਕਰ ਦਿੰਦੀ ਆ, ਜਿਹਦੇ 'ਚ ਭੈਣ ਕਹਿੰਦੀ ਆ ਵੀ ਇੱਕ ਵੀਰ ਦੇਵੀਂ ਵੇ ਰੱਬਾ ਮੇਰੀ ਸਾਰੀ ਉਮਰ ਦੇ ਮਾਪੇ। ਭਰਾ ਵੀ ਅੱਜ ਦੇ ਟਾਈਮ 'ਚ ਆਪਣੀ ਭੈਣਾਂ ਦਾ ਪਹਿਲਾਂ ਵਾਂਗੂ ਮੋਹ ਨਹੀਂ ਕਰਦੇ। ਆਪਣੀ ਭੈਣਾਂ ਦੇ ਵਿਆਹ ਤੇ ਅੱਗੇ ਆਪਣੇ ਭਾਣਜੇ ਭਾਣਜਿਆਂ ਦੇ ਵਿਆਹਾਂ ਦੇ ਕਾਰਜ ਮੁਕਾ ਕੇ ਆਪਣੇ ਆਪ ਨੂੰ ਕਬੀਲਦਾਰੀਆਂ 'ਤੇ ਵਿਹਲਾ ਸਮਝ ਕੇ ਭੈਣਾਂ ਨਾਲ ਮੋਹ ਘੱਟ ਕਰ ਲੈਂਦੇ। ਭੈਣਾਂ ਨਾਲ ਪਿਆਰ ਘੱਟ, ਸਗੋਂ ਉਹਨੂੰ ਜ਼ਿੰਮੇਵਾਰੀ ਅਤੇ ਕਬੀਲਦਾਰੀ ਜ਼ਿਆਦਾ ਸਮਝਦੇ। ਕਿਹਾ ਜਾਂਦਾ ਹੈ ਵੀ ਘਰ ਦੀ ਧੀ ਅਤੇ ਘਰ ਦਾ ਨੌਕਰ ਸਦਾ ਘਰ ਦੀ ਸੁੱਖ ਮੰਗਦੇ ਆ, ਪਰ ਅੱਜ ਦੇ ਸਮੇਂ ਤਾਂ ਨੌਕਰ ਵੀ ਪੈਸੇ ਦੇ ਪੁੱਤ ਬਣ ਗਏ, ਜੋ ਮਾਲਕ ਨੂੰ ਕਤਲ ਤੱਕ ਕਰ ਦਿੰਦੇ ਆ। ਪਿਛਲੇ ਸਮੇਂ ਰੱਖੜੀ ਦਾ ਮੁੱਲ ਮੋਹ ਪਿਆਰ ਨਾਲ ਪੈਂਦਾ ਤਾ, ਅੱਜ ਕੱਲ੍ਹ ਦੇ ਦਿਖਾਵੇ ਅਤੇ ਕੱਪੜੇ ਗਹਿਣੇ ਨਾਲ ਨਹੀਂ। ਬੇਸ਼ੱਕ ਅੱਜ ਵੀ ਇਹੋ ਜਿਹੇ ਭਰਾ ਹੈਗੇ ਜਿਹੜੇ ਆਪਣੀ ਭੈਣਾਂ ਨੂੰ ਮਾਪੇ ਯਾਦ ਨਹੀਂ ਆਉਣ ਦਿੰਦੇ ਅਤੇ ਉਹਨਾਂ ਦੇ ਸਾਰੀ ਉਮਰ ਦੇ ਮਾਪੇ ਬਣ ਕੇ ਰਹਿੰਦੇ ਆ।
ਤੇ ਇਹੀ ਜਿਹੀਆਂ ਭੈਣਾਂ ਵੀ ਹੈਗੀਆਂ ਜਿਹੜੀਆਂ ਭਰਾਵਾਂ ਨੂੰ ਮਾਪਿਆਂ ਵਾਂਗੂ ਤੇ ਪੁੱਤਾਂ ਵਾਂਗੂ ਸਤਿਕਾਰਦੀਆਂ ਤੇ ਪਿਆਰਦੀਆਂ, ਜਿਵੇਂ ਮੈਂ ਸ਼ੁਰੂ 'ਚ ਤੁਹਾਨੂੰ ਆਪਣੀ ਦਾਦੀ ਦੀ ਗੱਲ ਦੱਸੀ ਤੀ। ਪਰ ਇਹੋ ਜਿਹੇ ਜੋੜੇ ਹੁਣ ਬਹੁਤ ਘੱਟ ਆ। ਇਹ ਰੱਖੜੀ ਬੰਨ੍ਹਣ ਦਾ ਮਨੋਰਥ ਤਾਂ ਹੀ ਪੂਰਾ ਹੋ ਸਕਦਾ ਹੈ ਜੇ ਦੋਹੇ ਧਿਰਾਂ ਇੱਕ ਦੂਜੇ ਨੂੰ ਪਿਆਰ ਸਤਿਕਾਰ ਦੇਵੇ, ਨਹੀਂ ਤਾਂ ਮਹਿੰਗੀਆਂ ਤੇ ਖੂਬਸੂਰਤ ਰੱਖੜੀਆਂ ਦਾ ਕੋਈ ਖਾਸ ਮੁੱਲ ਨਹੀਂ ਹੈਗਾ। ਕਈ ਭੈਣਾਂ ਸੋਨੇ ਜਾਂ ਚਾਂਦੀ ਦੀਆਂ ਰੱਖੜੀਆਂ ਵੀ ਭਰਾ ਦੇ ਬੰਨ੍ਹਦੀਆਂ। ਇਹ ਆਪਣੀ ਆਪਣੀ ਪਹੁੰਚ ਜਾਂ ਸੋਚ ਪਰ ਨਿਰਭਰ ਕਰਦਾ ਹੈ, ਪਰ ਮੋਹ ਦੀ ਤੰਦ ਤਾਂ ਇੱਕ ਧਾਗਾ ਹੀ ਹੋ ਨਿਬੜਦਾ ਹੈ ਜਿਹੜਾ ਉਮਰ ਭਰ ਨਾਲ ਲਿਪਟਿਆ ਰਹਿੰਦਾ। ਅੱਜ ਰੱਖੜੀ ਦਾ ਮੁੱਲ ਮੋਹ ਪਿਆਰ ਨਾਲ ਨਹੀਂ, ਕੱਪੜੇ ਤੇ ਗਹਿਣੇ ਜਾਂ ਪੈਸੇ ਨਾਲ ਪੈਂਦਾ ਹੈ। ਕਈ ਭੈਣਾਂ ਉਸੇ ਭਰਾ ਨੂੰ ਜ਼ਿਆਦਾ ਮਾਣ ਦਿੰਦੀਆਂ ਜਿਹੜਾ ਉਹਨਾਂ ਦੀ ਰੱਖੜੀ ਦਾ ਜ਼ਿਆਦਾ ਮੁੱਲ ਪਾਉਂਦਾ ਹੈ। ਕਈ ਘਰਾਂ 'ਚ ਭਾਬੀਆਂ ਰੱਖੜੀ ਨੂੰ ਮੱਥੇ ਵੱਟ ਵੀ ਪਾ ਲੈਂਦੀਆਂ ਤੇ ਖਰਚ ਤੇ ਖੇਚਲ ਦੋਹਾਂ 'ਤੇ ਕਤਰਾਉਂਦੀਆਂ। ਕਈ ਘਰ ਆਈਆਂ ਨਨਾਣਾਂ ਨੂੰ ਦਿਲ 'ਤੇ ਜੀ ਆਇਆਂ ਕਹਿੰਦੀਆਂ, ਸਰਦਾ ਬਣਦਾ ਮਾਣ ਵੀ ਕਰਦੀਆਂ ਤੇ ਸੋਚਦੀਆਂ ਵੀ ਇਹਨਾਂ ਨੂੰ ਵੀ ਆਪਣੇ ਭਰਾ ਉਨੇ ਹੀ ਪਿਆਰੇ ਆ ਜਿੱਕਣਾ ਸਾਨੂੰ ਸਾਡੇ ਭਰਾ ਏ। ਸਾਰੀਆਂ ਭੈਣਾਂ ਰੱਖੜੀ ਨੂੰ ਪੈਸੇ ਨਾਲ ਵੀ ਨਹੀਂ ਤੋਲਦੀਆਂ। ਕਈ ਭੈਣਾਂ ਵੀਰ ਦੇ ਘਰ ਦਾ ਫੋਕੇ ਪਾਣੀ ਦਾ ਗਲਾਸ ਪੀ ਕੇ ਵੀ ਅਸੀਸਾਂ ਦੇਣੇ ਵਾਲੀਆਂ ਹੁੰਦੀਆਂ ਤੇ ਕਈ ਸੂਟ ਦਾ ਰੰਗ ਪਸੰਦ ਨਾ ਹੋਣੇ ਕਰਕੇ ਜਾਂ ਸਸਤੇ ਸੂਟ ਹੋਣੇ ਕਰਕੇ ਮੂੰਹ ਮੋਟਾ ਕਰਨ ਵਾਲੀਆਂ ਵੀ ਹੁੰਦੀਆਂ। ਇਹ ਤਾਂ ਭੈਣ ਭਰਾ ਦੀ ਸਾਂਝ ਤੇ ਸਨੇਹ ਦਾ ਪਿਆਰਾ ਤਿਉਹਾਰ ਆ। ਰੱਖੜੀ ਦੀ ਕਦਰ ਕੀਮਤ ਉਹਨਾਂ ਭੈਣਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੂੰ ਰੱਬ ਨੇ ਵੀਰ ਦਿੱਤਾ ਹੀ ਨਾ ਹੋਵੇ ਤੇ ਉਹ ਰੱਬ ਨੂੰ ਵਾਰ-ਵਾਰ ਬੇਨਤੀ ਕਰਦੀਆਂ ਰਹਿਣਾ, ਇੱਕ ਵੀਰ ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ, ਪਰ ਰੱਬ ਦੀ ਮਾਰ ਅੱਗੇ ਜ਼ੋਰ ਵੀ ਕਿਹਦਾ ਚੱਲਦਾ। ਉਹ ਭੈਣਾਂ ਕਿਸੇ ਮੂੰਹ ਬੋਲੇ ਭਰਾ ਜਾਂ ਤਾਏ ਚਾਚੇ ਮਾਮੇ ਭੂਆ ਦੇ ਪੁੱਤ ਭਰਾ ਦੇ ਰੱਖੜੀ ਬੰਨ੍ਹਦੀਆਂ, ਪਰ ਤਾਂ ਵੀ ਉਹਨਾਂ ਦੀ ਰੂਹ ਮਾਂ ਜਾਏ ਵੀਰ ਦੇ ਪਿਆਰ ਨੂੰ ਤਰਸਦੀ ਰਹਿੰਦੀ ਆ। ਕਈ ਵਾਰ ਨੇਕ ਦਿਲ ਭਰਾ ਸਗੇ ਜੰਮੇ ਭਰਾਵਾਂ ਵਾਂਗੂ ਨਿਭਾ ਵੀ ਜਾਂਦੇ ਆ, ਪਰ ਅੱਜ ਦੇ ਇਸ ਸਵਾਰਥੀ ਯੁੱਗ 'ਚ ਇਹੋ ਜਿਹਾ ਬਹੁਤ ਘੱਟ ਦੇਖਣੇ ਨੂੰ ਮਿਲਦਾ ਹੈ। ਕਈ ਵਾਰ ਕੋਈ ਨਾ ਕੋਈ ਭਰਾ ਵੀ ਆਪਣੀ ਸਗੀ ਭੈਣ ਦੇ ਪਿਆਰ ਨੂੰ ਤਰਸਦਾ ਹੈ, ਪਰ ਜੇ ਉਹ ਕਿਸੇ ਨੂੰ ਮੂੰਹ ਬੋਲੀ ਭੈਣ ਬਣਾ ਵੀ ਲਵੇ ਤਾਂ ਸਾਡਾ ਸਮਾਜ ਉਹਨੂੰ ਛੇਤੀ ਛੇਤੀ ਸਵੀਕਾਰ ਨਹੀਂ ਕਰਦਾ। ਮੂੰਹ ਬੋਲੇ ਰਿਸ਼ਤੇ ਦੀ ਤਸਵੀਰ ਦੇ ਇਹ ਦੋ ਪਾਸੇ ਆ। ਅਜਿਹੇ ਰਿਸ਼ਤੇ ਵੀ ਬਹੁਤ ਸੋਚ ਸਮਝ ਕੇ ਬਣਾਉਣੇ ਚਾਹੀਦੇ ਆ ਤਾਂ ਜੋ ਰੱਖੜੀ ਦੀ ਮੋਹ ਭਰੀ ਸੁੱਚੀ ਡੋਰ ਮੈਲੀ ਨਾ ਹੋ ਜਾਵੇ। ਉਹ ਭੈਣਾਂ ਜਿਨ੍ਹਾਂ ਨੂੰ ਭਰਾ ਦੇ ਕੇ ਇਸ ਰੂਹਾਨੀ ਰਿਸ਼ਤੇ ਦਾ ਅਹਿਸਾਸ ਤੇ ਮਾਣ ਕਰਾ ਕੇ ਡਾਢਾ ਰੱਬ ਭਰਾ ਖੋਹ ਵੀ ਲੈਂਦਾ ਏ, ਉਹਨਾਂ ਦੀ ਰੱਖੜੀ ਵਾਲੀ ਕਲਾਈ ਪਲ 'ਚ ਲੁੱਟ ਕੇ ਲੈ ਜਾਂਦਾ ਏ। ਭੈਣਾਂ ਦੀ ਰੱਖੜੀ ਆਪਣੇ ਦੁਨੀਆ 'ਤੇ ਜਾਂਦੇ ਹੋਏ ਵੀਰ ਦੀ ਬਾਂਹ ਨਹੀਂ ਫੜ ਸਕਦੀ ਤੇ ਉਹਦੀ ਉਮਰ ਲੰਬੀ ਵੀ ਨਹੀਂ ਕਰ ਸਕਦੀ। ਇਹੀ ਜਿਹੀਆਂ ਭੈਣਾਂ ਪਰ ਰੱਖੜੀ ਵਾਲੇ ਦਿਨ ਕਿਆ ਬੀਤਦੀ ਆ, ਇਹ ਸਿਰਫ ਉਹੀ ਜਾਣ ਸਕਦੀਆਂ। ਤੇ ਫੇਰ ਜਦ ਉੱਚੇ ਲੰਮੇ ਗੱਭਰੂ ਭਰਾ ਦੀ ਕੜੀ ਵਰਗੀ ਕਲਾਈ ਦੀ ਥਾਂ ਉਹਦੇ ਨਿੱਕੇ ਜਿਹੇ ਪੁੱਤ ਦੀ ਲਗਰ ਵਰਗੀ ਸੋਹਲ ਕਲਾਈ ਪਰ ਰੱਖੜੀ ਬੰਨ੍ਹਣੇ ਦੀ ਨੌਬਤ ਆਉਂਦੀ ਆ ਤਾਂ ਗਲੀਆਂ ਦੇ ਕੱਖ ਵੀ ਰੋ ਪੈਂਦੇ ਆ। ਭੈਣਾਂ ਦਾ ਹਰ ਸਾਹ ਹੋਂਕਾ ਬਣ ਜਾਂਦਾ ਏ। ਕਿਸੇ ਤਿਉਹਾਰ ਵਿਹਾਰ 'ਤੇ ਜਦ ਭਰਾ ਦੀ ਜਗ੍ਹਾ ਪੁੱਤਾਂ ਵਾਂਗੂ ਪਾਲੇ ਭਤੀਜੇ ਨੂੰ ਖੜ੍ਹਾ ਕੇ ਭੈਣਾਂ ਕਹਿੰਦੀਆਂ, ਪੁੱਤ ਵੀਰ ਦਾ ਭਤੀਜਾ ਮੇਰਾ ਨਿਊ ਜੜ ਮਾਪਿਆਂ ਦੀ ਤਾਂ ਤੁਰ ਗਿਆ। ਭਰਾ ਸਾਮਰਥ ਉਹਨਾਂ ਦੀਆਂ ਅੱਖਾਂ ਅੱਗੇ ਆ ਕੇ ਖੜ੍ਹਾ ਹੋ ਜਾਂਦਾ ਹੈ। ਬੇਸ਼ੱਕ ਅੱਜ ਰਿਸ਼ਤਿਆਂ 'ਚ ਪਹਿਲਾਂ ਵਾਲਾ ਨਿੱਘ ਤੇ ਨੇੜਤਾ ਨਹੀਂ ਰਹੀ, ਪਰ ਅਜੇ ਵੀ ਕੁਝ ਲੋਕ ਮੋਹ ਭਰੇ ਦਿਲ ਰੱਖਦੇ ਆ।
ਰੱਖੜੀ ਬਾਰੇ ਇਸ ਲਿਖਤ 'ਚ ਕੜੀਆਂ ਸੱਚਾਈਆਂ ਨੂੰ ਬਿਆਨ ਕਰਿਆ ਹੋਇਆ ਹੈ, ਉਹ ਸਿਰਫ ਇਸ ਲਈ ਕਿ ਸਾਰੇ ਭੈਣ ਭਰਾ ਇਸ ਰਿਸ਼ਤੇ ਨੂੰ ਮਹਿਜ ਇੱਕ ਰਸਮੀ ਤਿਉਹਾਰ ਨਾ ਸਮਝੇ, ਦਿਖਾਵਿਆਂ ਨੂੰ ਛੱਡ ਕੇ ਸਾਦਗੀ ਤੇ ਪਿਆਰ ਸਤਿਕਾਰ ਨਾਲ ਇਹ ਮੋਹ ਦੀਆਂ ਤੰਦਾਂ ਮਜ਼ਬੂਤ ਬਣਾਵੇ, ਜਿਹਦੇ ਨਾਲ ਰੱਖੜੀਆਂ ਭੈਣ ਭਰਾ ਦੇ ਗੂੜ੍ਹੇ ਰਿਸ਼ਤੇ ਵਾਸਤੇ ਵਰਦਾਨ ਬਣ ਜੂਗੀਆਂ। ਅੱਜ ਦੀ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਉਮੀਦ ਆ ਤੁਹਾਨੂੰ ਇਹ ਵੀਡੀਓ ਜ਼ਰੂਰ ਚੰਗੀ ਲੱਗੀ ਹੋਊਗੀ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਇਹੋ ਜਿਹੀਆਂ ਵੀਡੀਓਜ਼ ਨੂੰ ਆਪਣੇ ਪੂਰੇ ਪਰਿਵਾਰ ਨਾਲ ਬੈਠ ਕੇ ਜ਼ਰੂਰ ਦੇਖਿਆ ਕਰੋ, ਤਾਂ ਕਿ ਆਪਸੀ ਪਿਆਰ ਤੇ ਸਾਂਝ ਬਣੀ ਰਹੇ। ਨਾਲੇ ਇੱਕਣਾ ਦੀਆਂ ਹੋਰ ਵੀ ਵੀਡੀਓਜ਼ ਦੇਖਣੇ ਵਾਸਤੇ ਮੇਰੇ ਇਸ ਚੈਨਲ ਕਰੋਨੀਕਲਸ ਬਾਏ ਸੁਮੀਤ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।